ਨਈਆਂ ਨਿਰਗਹਿ ਸਨੇਹ ਕਰ ਨਿਰਵਾਰੋ ਸੰਦੇਹ।
ਯਈਆਂ ਨਿਗ੍ਰਹਿ,
ਨਿਰਗਹਿ
ਨਿਗ੍ਰਹਿ
ਨਿਗ੍ਰਹਿ
ਯਈਆਂ ਤੂੰ ਚੁੱਪ ਕਰ, ਯਈਆਂ ਨਿਗ੍ਰਹਿ ਸਨੇਹ ਕਰ, ਯਈਆਂ ਤਾਂ ਲਫ਼ਜ਼ ਹੈ। ਨਿਗ੍ਰਹਿ ਤੂੰ ਘਰ ਤੋਂ ਬਾਹਰ ਹੈ, ਪਰਦੇਸੀ ਹੋਇਆ, ਤ੍ਰਿਕੁਟੀ ਚ ਫਿਰਦਾ, ਘਰ ਦੇ ਵਿੱਚ ਨਹੀਂ ਹੈਗਾ। ਨਿਗ੍ਰਹਿ ਘਰ ਘਰ ਤੋਂ ਤਜਿਆ ਹੋਇਆ, ਜਿਹਦਾ ਘਰ ਨਹੀਂ, ਘਰ ਜਿਹਦੇ ਕੋਲ ਆਪਣਾ, ਪਰਦੇਸੀ ਹੈ ਮਨ, ਘਰੋਂ ਬਾਹਰ ਗਿਆ ਹੋਇਆ। ਇਹ ਜਿਹੜਾ ਘਾਟ ਹੈ ਇਹੀ ਸੱਚਖੰਡ ਹੈ, ਇਹੀ ਨਿਜ ਘਰ ਹੈ, ਇਹੀ ਬੇਗਮਪੁਰ ਹੈ, ਇਹਦੇ ਹੀ ਨਾਮ ਨੇ ਸਾਰੇ। ਨਿਗ੍ਰਹਿ ਔਰ ਨਿਘਰਿਆ, ਨਿਗ੍ਰਹਿ ਦਾ ਉਹਨਾਂ ਨਿਘਰਿਆ,
ਸਨੇਹ ਹੂੰ ਨਿਗ੍ਰਹਿ
ਨਿਘਰਿਆ ਘਰ ਆ,
ਆਹੋ ਨਿਘਰਿਆ
ਘਰ ਆ।
ਸਨੇਹ ਕਰ
ਸਨੇਹ ਕਰ, ਪ੍ਰੇਮ ਕਰ ਲੋਕਾਂ ਨੂੰ ਸਾਰਿਆਂ ਨੂੰ ਸਨੇਹ ਕਰ। ਸਨੇਹ ਸਨੇਹ ਵਿੱਚ ਸਵਾਰਥ ਨਹੀਂ ਰਹਿੰਦਾ। ਸਨੇਹ ਜੋ ਪਰਮਾਰਥ ਪੈਦਾ ਹੋਊਗਾ। ਜੇ ਸਨੇਹ ਨਹੀਂ ਤਾਂ ਸਵਾਰਥ, ਜੇ ਸਨੇਹ ਨਹੀਂ ਨਾ ਹੈ ਤਾਂ ਸਵਾਰਥ ਹੀ ਸਵਾਰਥ ਹੈ। ਜਿੱਥੇ ਪ੍ਰੇਮ ਨਹੀਂ ਉੱਥੇ ਸਵਾਰਥ ਹੈ। ਹੁਣ ਪ੍ਰੇਮ ਜਿੱਥੇ ਆਏਗਾ ਉੱਥੇ ਥੋੜੀ ਕੋਈ ਮੁੱਲ ਕਰੂਗਾ ਕਿਸੇ ਚੀਜ਼ ਦਾ। ਕੋਈ ਲੈਣ ਵੀ ਆ ਗਿਆ ਲੱਗਾ ਲੈ ਜਾ ਹੁਣ ਤੇਰੇ ਤੋਂ ਪੈਸੇ ਲਈਏ, ਤੈਨੂੰ ਸ਼ਰਮ ਨਹੀਂ ਆਉਂਦੀ ਸਾਨੂੰ ਕਹਿੰਦੇ ਨੂੰ ਵੀ ਪੈਸੇ ਲੈ ਲੈ। ਅਸੀਂ ਤਾਂ ਖੈਰ ਕੀ ਲੈਣਾ, ਤਾਂ ਯਾਰ ਕਿਵੇਂ ਕਹਿਤਾ ਵੀ ਪੈਸੇ ਲੈ ਲੈ ਮੈਂ ਤੇਰੇ, ਤੈਨੂੰ ਨਹੀਂ ਪਤਾ। ਉਹ ਸਮਾਂ ਉਹਨੂੰ ਚੁੱਪ ਕਰਾਉਂਦਾ ਵੀ ਤੂੰ ਕਿਵੇਂ ਕਹਿਤਾ ਵੀ ਪੈਸੇ ਲੈ ਲੈ। ਫਿਰ ਉਹ ਹੱਸਦਾ ਹੀ ਹੈ, ਹੱਸੂਗਾ ਹੋਰ ਕੀ ਕਰੂਗਾ।
ਨਿਰਵਾਰੋ ਸੰਦੇਹ। ਨਈਆਂ ਨਿਗ੍ਰਹਿ ਕਰ ਸਨੇਹ ਕਰ ਨਿਰਵਾਰੋ ਸੰਦੇਹ।
ਸਨੇਹ ਕਰ, ਜੇ ਸਨੇਹ ਪੈਦਾ ਹੋ ਜਾਵੇ ਫਿਰ ਨਿਰਵਾਰੋ
ਸੰਦੇਹ
ਸੰਦੇਹ। ਜਿਹੜੀ ਤੇਰੀ ਸ਼ੰਕਾ ਹੈ ਨਾ ਵੀ ਇਹ ਪਤਾ ਨਹੀਂ ਮੈਨੂੰ ਮੋੜੂ ਕਿ ਨਹੀਂ ਮੋੜੂ, ਜਾਂ ਵਿਸ਼ਵਾਸ ਨਹੀਂ ਕਰਦੇ ਇੱਕ ਦੂਏ ਤੇ, ਉਹ ਵਿਸ਼ਵਾਸ ਤਾਂ ਕਰਨ ਲੱਗਾਂਗੇ। ਉਹਦਾ ਇੱਕ ਦੂਏ ਤੇ ਭਰੋਸਾ ਨਹੀਂ ਅਸੀਂ ਕਰਦੇ, ਸੰਦੇਹ ਕਰਦੇ ਹਾਂ, ਸ਼ੰਕਾ ਕਰਦੇ ਹਾਂ। ਅਸਲ 'ਚ ਪ੍ਰੇਮ ਨਹੀਂ ਹੈ ਤਾਂ ਸ਼ੰਕਾ ਹੈ।
ਸਨੇਹ ਨਹੀਂ ਹੈ।
ਜੇ ਸਨੇਹ ਪੈਦਾ ਹੋ ਜਵੇ ਸ਼ੰਕਾ ਆਪੇ ਚਲੀ ਜਾਵੇ, ਬੇਭਰੋਸਗੀ ਦਾ ਜਿਹੜਾ ਮਾਹੌਲ ਹੈ ਖਤਮ ਹੋ ਜਾਵੇ ਸੰਸਾਰ ਚੋਂ ਜੇ ਪ੍ਰੇਮ ਹੋ ਜਾਵੇ।
ਸਨੇਹ ਕਰ
ਸਨੇਹ ਪੈਦਾ ਕਰੋ, ਉਹ ਸੰਸਾਰ 'ਚ ਸਨੇਹ ਦੀ ਲੋੜ ਹੈ। ਫਿਰ ਸ਼ੰਕਾ ਹੈ ਨਹੀਂ ਕਿਸੇ ਤੇ, ਫਿਰ ਕਿਤੇ ਸ਼ੰਕਾ।
ਫਿਰ ਤਾਂ ਸ਼ੰਕਾ ਹੋ ਨਹੀਂ ਸਕਦੀ। Guru ਦੀ ਸੰਗਤ ਸੀ, ਸ਼ੰਕਾ ਵਾਲਾ ਸਵਾਲ ਹੀ ਨਹੀਂ ਸੀ ਇੱਕ ਦੂਜੇ ਤੇ ਥਾ ਕੋਈ। ਨਾ Guru ਦੇ ਸਿੱਖਾਂ ਨੂੰ ਸ਼ੰਕਾ ਸੀ, ਨਾ ਸਿੱਖਾਂ ਨੂੰ ਆਪਸ ਵਿੱਚ ਹੀ ਸ਼ੰਕਾ ਸੀ, ਨਾ ਸਿੱਖਾਂ ਦੇ Guru ਨੂੰ ਸ਼ੰਕਾ ਸੀ। ਸ਼ੰਕਾ ਹੁੰਦੀ ਹੋਣੀ ਜਿੱਥੇ ਪ੍ਰੇਮ ਉੱਥੇ ਸ਼ੰਕਾ ਹੁੰਦੀ ਨਹੀਂ। ਜੇ ਪ੍ਰੇਮ ਹੋਵੇ ਤਾਂ, ਨਹੀਂ ਪ੍ਰੇਮ ਨਹੀਂ ਹੈ ਫਿਰ ਪ੍ਰੇਮ ਝੂਠਾ ਹੈ, ਫਿਰ ਸੰਸਾਰ ਵਾਲਾ ਪ੍ਰੇਮ ਹੈ ਝੂਠਾ। ਸੰਸਾਰ ਹੈ ਪ੍ਰੇਮ, ਪ੍ਰੇਮ ਨਹੀਂ ਹੈ ਸੰਸਾਰ 'ਚ, ਪ੍ਰੀਤ ਨਹੀਂ ਹੈ ਸੰਸਾਰ 'ਚ। ਸੰਸਾਰ 'ਚ ਮੋਹ ਹੈ, ਮੋਹ ਨੂੰ ਅਸੀਂ ਪ੍ਰੇਮ ਕਹਿੰਦੇ।
ਮੋਹ ਹੈ,
ਮੋਹ ਹੈ ਮਤਲਬ ਦਾ,
ਉਹਦੇ ਵਿੱਚ ਸ਼ੰਕਾ ਹੈ,
ਮੋਹ ਦਾ ਮਤਲਬ ਉੱਥੇ ਸ਼ੰਕਾ ਹੈ ਹੀ।
ਉੱਥੇ ਸ਼ੰਕਾ ਹੈ।
ਸ਼ੰਕਾ ਤਾਂ ਹੈ, ਸਾਡਾ ਮੋਹ ਹੈ, ਪ੍ਰੇਮ ਨਹੀਂ ਹੈਗਾ। ਪ੍ਰੇਮ ਕਹੀ ਜਾਂਦੇ ਆ, ਪ੍ਰੇਮ ਔਰ ਮੋਹ ਦੇ ਵਿੱਚ ਫਰਕ ਦਾ ਨਹੀਂ ਪਤਾ। ਮੋਹ 'ਚ ਇਮਾਨਦਾਰੀ ਨਹੀਂ ਹੁੰਦੀ, ਪ੍ਰੇਮ 'ਚ ਇਮਾਨਦਾਰੀ ਹੁੰਦੀ ਹੈ। ਉਹ ਤਾਂ ਇਮਾਨਦਾਰੀ ਹੁੰਦੀ ਨਹੀਂ, ਉਹ ਤਾਂ ਦਾਅ ਤੇ ਹੁੰਦਾ। ਔਰਤਾਂ ਸਾਰੀ ਉਮਰ ਦਾਅ ਤੇ ਰਹਿੰਦੀਆਂ ਨੇ। ਕੋਈ ਵਿਰਲੀ ਔਰਤ ਹੋਊ ਹਜ਼ਾਰਾਂ ਕਰੋੜਾਂ ਚੋਂ ਇੱਕ ਜਿਹੜੀ ਪੂਰਾ ਭਰੋਸਾ ਕਰ ਲਵੇ ਆਪਣੇ ਆਦਮੀ ਤੇ। ਐਵੇਂ ਆਦਮੀ ਨਹੀਂ ਕਰਦਾ, ਤਲਾਕ ਤਾਂ ਹੀ ਹੋ ਜਾਂਦੇ ਨੇ। ਔਲਾਦ ਤੇ ਨਹੀਂ ਕਰਦੇ ਗਾਹਾਂ ਜਾ ਕੇ ਭਰੋਸਾ। ਫਿਰ ਮੋਹ ਹੈ ਨਾ, ਮੋਹ ਦੀ ਹਾਲਤ ਵਿੱਚ ਸੌ ਫੀਸਦੀ ਭਰੋਸਾ ਨਹੀਂ ਕੀਤਾ ਜਾਂਦਾ। ਔਰ ਜਿਹੜੇ ਕਰ ਲੈਂਦੇ ਨੇ ਉਹ ਧੋਖਾ ਵੀ ਖਾ ਜਾਂਦੇ ਨੇ, ਉਹਨਾਂ ਕਰਕੇ ਨਹੀਂ ਲੋਕ ਕਰਦੇ। ਕੁਝ ਕਰ ਜਾਂਦੇ ਨੇ, ਧੋਖਾ ਖਾ ਜਾਂਦੇ ਨੇ। ਬਹੁਤ ਘੱਟ ਨੇ ਜਿਹੜੇ ਕਰਦੇ ਨੇ ਭਰੋਸਾ, ਔਰ ਭਰੋਸਾ ਪੂਰਾ ਵੀ ਉਤਰ ਜਾ ਸੰਸਾਰ 'ਚ, ਐਸਾ ਵੀ ਹੈ, ਪਰ ਉਹ ਘੱਟ ਨੇ। ਉਹਨਾਂ ਦੀ ਤਾਦਾਦ ਐ ਤਾਂ ਬੀਜ ਨਾਲ ਤਾਂ ਕਿਸੇ ਚੀਜ਼ ਦਾ ਹੈ ਨਹੀਂ, ਐ ਤਾਂ ਕੋਟਨ ਮੇ Nanak ਕੋ ਹੈ ਉਹ, ਪਰ ਕਿਉਂਕਿ ਬਹੁਤ ਘੱਟ ਨੇ ਇਸ ਕਰਕੇ ਭਰੋਸਾ ਕਰ ਵੀ ਲਵੇ ਆਪਣੀ ਔਲਾਦ ਤੇ ਕੋਈ। ਉਹ ਜਿਹੜੀ ਉਹਦੇ ਘਰ ਵਾਲੀ ਉਹ ਤਾਂ ਆਪਣੀ ਔਲਾਦ ਨਹੀਂ ਹੈ, ਉਹਦੇ ਤੇ ਨਹੀਂ ਹੈ ਭਰੋਸਾ, ਉਹ ਤਾਂ ਆਪਣੀ ਨਹੀਂ ਹੈ, ਉਹਦੇ ਕਿਵੇਂ ਕਰੇ, ਉਹ ਤੇ ਨਹੀਂ ਕਰਦੇ। ਔਰ ਉਹਨੂੰ ਵੀ ਉਹਨੂੰ ਵੀ ਆਪਣੇ ਮਾਂ ਪਿਓ ਨਾਲ ਹੁੰਦਾ, ਇਹਦੇ ਨਾਲ ਹੁੰਦਾ ਵੀ ਨਹੀਂ। ਆਪਣੇ ਘਰ ਵਾਲੇ ਦੇ ਮਾਂ ਪਿਓ ਨਾਲ ਨਹੀਂ, ਉਹਨੂੰ ਉਹ ਲਗਾਓ ਜੋ ਆਪਣੇ ਨਾਲ ਹੈ। ਆਹ ਹੈ ਸਿਆਪਾ। ਉਹ ਤਾਂ ਨਹੀਂ ਕਰਦੇ, ਉਹਨਾਂ ਨੂੰ ਪਤਾ ਵੀ ਲੋਚਦੀ ਤਾਂ ਆਪਣੇ ਘਰ ਨੂੰ ਹੈ, ਸਾਨੂੰ ਕੱਲ ਨੂੰ ਪਾਸਿਆਂ ਨੂੰ। ਆਪਣੇ ਭਾਈਆਂ ਨਾਲ ਜੋ ਪ੍ਰੇਮ ਹੈ, ਆਪਣੇ ਦਿਓਰ ਦਿਓਰਾਂ ਨਾਲ ਪ੍ਰੇਮ ਨਹੀਂ ਹੈ ਉਹ।
ਫਿਰ ਉਹ ਭਰੋਸਾ ਕਿਵੇਂ ਹੋਵੇ? ਸਾਡੇ ਤਾਂ ਬੀਜ ਹੈ ਜ਼ਹਿਰ ਦਾ ਬੀਜਿਆ ਹੋਇਆ ਸਾਰਾ, ਸਿੱਖਿਆ ਜ਼ਹਿਰ ਦੀ ਹੈ। ਜੇ ਤਾਂ ਗੁਰੂ ਘਰ ਨਾ ਹੁੰਦੇ ਜੁੜੇ ਹੋਏ, ਫਿਰ ਤਾਂ ਜ਼ਹਿਰ ਦਿੰਦਾ ਕੱਢ, ਜ਼ਹਿਰ ਦੀ ਜਗ੍ਹਾ ਵੀ ਦਿੰਦਾ ਅੰਮ੍ਰਿਤ। ਅੰਮ੍ਰਿਤ ਤਾਂ ਵੀ ਜਾਵੇ ਸੁਣੇ ਕੋਈ ਕਿਸੇ ਦੀ। ਗੁਰਦੁਆਰੇ ਤਾਂ ਕੌਲੀਆਂ ਵਜਾਉਣ ਜਾਂਦੇ ਨਿਆਣੇ, ਨਿਆਣੇ ਜਵਾਕ ਲੈ ਜਾਣੇ, ਕੌਲੀਆਂ ਵੀ ਆਈ ਜਾਂਦੇ ਨੇ, ਉਹ ਦੇਖਦੇ ਨੇ ਭੋਗ ਪਵੇ ਦਾ ਘਰ ਨੂੰ ਜਾਈਏ। ਹੁਣ ਤਾਂ ਕੋਈ ਜਾਂਦਾ ਹੀ ਨਹੀਂ, ਖੈਰ ਹਟੇ ਗਏ, ਜਾਣ ਤੇ ਹੀ ਹਟ ਗਏ। ਹਾਂਜੀ,
ਯਈਆਂ ਨਿਗ੍ਰਹਿ ਸਨੇਹ ਕਰਨ ਨਿਰਵਾਰੋ ਸੰਦੇਹ ਨਾਹੀ ਦੇਖਣਾ ਭਜ
ਯਈਆਂ ਨਿਗ੍ਰਹਿ ਸਨੇਹ ਕਰ ਨ ਘਰਿਆ, ਸਨੇਹ ਪੈਦਾ ਕਰ ਲੈ, ਅੰਦਰ ਪ੍ਰੇਮ ਪੈਦਾ ਕਰ ਲੈ। ਨਿਰਵਾਰੋ ਸੰਦੇਹ, ਜਿਹੜੀ ਸ਼ੰਕਾ ਤੇਰੇ ਅੰਦਰ ਹੈ ਨਾ, ਉਹ ਲੋਕਾਂ ਦੇ ਸ਼ੰਕਾ ਕਰਨ ਦੀ ਕੀ ਲੋੜ ਹੈ, ਦੇਣ ਵਾਲਾ ਪਰਮੇਸ਼ਰ ਹੈ।
ਸੰਦੇਹ।
ਤੈਨੂੰ ਜਿਹੜਾ ਮਿਲਣਾ ਨਹੀਂ ਹੋ ਸਕਦੇ, ਤੇ ਨਹੀਂ ਹੋ ਸਕਦਾ ਸੰਸਾਰ ਕਿਵੇਂ ਖੋਲੂ? ਜੀ ਤੇ ਉਹਨਾਂ ਦੌਣਾ ਗਰਦਨ ਦੀ ਗੋਡਾ ਦੇ ਕੇ ਦਵਾ ਲੈਣਾ। ਜਦ ਤੈਨੂੰ ਲੋੜ ਪੈਣੀ ਹੈ ਜੀ ਤਾਂ ਦੌਣਾ ਨਾ, ਉਹਦਾ ਕੰਨ ਮਰੋੜ ਦੇਣਾ ਉਸ ਨੇ ਵੀ ਚੱਲ ਦੇਖਿਆ ਉੱਥੇ ਬੰਦਾ ਬੈਠਾ ਇੱਕ, ਇਹ ਲੰਘਿਆ ਜਾਂਦਾ, ਕੁਦਰਤੀ ਕੋਲ ਆ ਗਿਆ, ਭਿਖਾਰੀ ਬੈਠਾ, ਉਹਦਾ ਨਿਗਾਹ ਪੈ ਗਈ, ਉਹ ਜਦੇ ਕੰਨ ਮਰੋੜਨਾ ਵੀ ਦੇ ਇਹਨੂੰ ਦੋ ਰੁਪਈਆ, ਪੰਜ ਰੁਪਈਆ, ਰੁਪਈਆ, ਉਹ ਜਦੇ ਕੱਢ ਕੇ, ਪਹਿਲਾਂ ਉਹਨੂੰ ਕੋਈ ਪਤਾ ਨਹੀਂ, ਪਹਿਲਾਂ ਕੋਈ ਪਤਾ ਨਹੀਂ, ਪਰ ਉੱਥੇ ਆਉਂਦਾ ਹੀ ਕੰਨ ਮਰੋੜ ਦਿੰਦਾ ਉਹ, ਕੋਲ ਦੀ ਲੰਘਣ ਲੱਗੇ ਦਾ, ਉਹ ਵੀ ਤਾਂ ਬੈਠਾ ਹੈ। ਸੰਦੇਹ ਫਿਰ ਨਿਰਭਾ ਜੇ ਇਦਾਂ ਦੇਖੀਏ ਅਸੀਂ ਸਾਰਾ ਨਕਸ਼ਾ, ਫਿਰ ਇਹ ਜੋ ਹੋ ਰਿਹਾ ਵਰਤ ਰਿਹਾ ਇਹਦੇ ਵਿੱਚ ਹੀ ਹੈ ਹੁਕਮ।
ਨਿਰਵਾਰੋ
ਫਿਰ ਪਤਾ ਲੱਗਦਾ ਵੀ ਇੱਕ ਦਮੇ ਆ ਕੇ ਇੱਕ ਉੱਥੇ ਉੱਪਰ ਲੰਘ ਜਾਂਦਾ, ਮੁੜ ਕੇ ਆ ਕੇ ਪੈਸੇ ਦੇ ਕੇ ਜਾਂਦਾ, ਉਹ ਕਰ ਦੇ ਕੇ ਜਾਂਦਾ ਬਈ। ਕੰਨ ਮਰੋੜਿਆ ਸੀ ਇੱਥੇ, ਉਹ ਉੱਥੇ ਤੱਕ ਉਹਨੇ ਫੈਸਲਾ ਕੀਤਾ, ਚਾਰ ਕਦਮ ਹੋਰ ਗਾਹਾਂ ਲੰਘ ਗਿਆ। ਉਹ ਕਹਿੰਦਾ ਨਹੀਂ ਦੇ ਕੇ ਜਾ, ਪਿੱਛੇ ਮੁੜ, ਪਿੱਛੇ ਮੁੜ ਕੇ ਦੇ ਕੇ ਜਾਂਦਾ, ਘਰ ਜਾ ਦੇਣਾ ਸੀ। ਨਹੀਂ, ਉਹ ਕਹਿੰਦਾ ਜਿਹੜਾ ਤੇਰੀ ਜੇਬ ਵਾਲਾ ਰੁਪਈਆ ਇਹਦਾ ਹੀ ਹੈ, ਲੈ ਜਾ ਇਹਨੂੰ, ਤੇਰਾ ਨਹੀਂ ਹੈ, ਇਹਦੇ ਵਾਸਤੇ ਹੀ ਤੈਨੂੰ ਦਿੱਤਾ ਹੋਇਆ, ਰੱਖ ਇਹਦੇ ਉੱਥੇ, ਦੇ ਕੇ ਜਾ ਪਿੱਛੇ। ਦੇ ਜਾਂਦਾ, ਮੰਨ ਲੈਂਦਾ ਗੱਲ, ਦੇ ਜਾਂਦਾ। ਉਹ ਜਿਹੜਾ ਉਸ ਨੂੰ ਨਾਮ ਕਹਿੰਦੇ ਨੇ, ਇਹ ਹੁਕਮ ਹੈ। ਜਿਹੜਾ ਉਹ ਰੁਪਈਆ ਦਵਾਇਆ ਇਹੀ ਤਾਂ ਹੁਕਮ ਹੈ, ਹੋਰ ਹੁਕਮ ਕੀ ਹੈ? ਉਹ ਜਿਹੜਾ ਫੁਰਨਾ ਉਸੇ ਦਾ ਨਾਮ ਹੁਕਮ ਹੈ, ਉਹੀ ਬੁੱਝਣਾ ਹੁਕਮ। ਜਾਂ ਕਹਿੰਦੇ ਹੁਕਮ ਹੋ ਗਿਆ, ਇਹ ਹੁਕਮ ਹੈ ਨਹੀਂ, ਆਹੀ ਆ। ਹੋਰ ਹੁਕਮ ਕੀ ਹੈ? ਉਹੀ ਤਾਂ ਹੁਕਮ, ਤੇਰੀ ਤਾਂ ਮਰਜ਼ੀ ਹੈ ਨਹੀਂ ਸੀ, ਮਰਜ਼ੀ ਸੀ ਪਰਮੇਸ਼ਰ ਦੀ, ਉਹਨੇ ਮਰੋੜਿਆ ਕੰਨ ਜ਼ੋਰ ਨਾਲ ਤੇ ਪਿੱਛੇ ਮੁੜ ਕੇ ਦੇ ਗਈ ਹੈ। ਇਹੀ ਹੁਕਮ। ਹਾਂਜੀ,
ਨਾਹੀ ਦੇਖ ਨਾ ਭਾਜੀਐ ਪਰਮ ਸਿਆਣਪ ਇਹ।
ਨਾ ਇਹਨੂੰ ਦੇਖਣਾ ਭਾਜੀ ਹੈ ਪਰਮ ਸਿਆਣਪੇ। ਜੇ ਐਡੀ ਛੇਤੀ ਸਨੇਹ ਦੂਰ ਨਹੀਂ ਨਾ ਹੁੰਦਾ, ਪ੍ਰੇਮ ਬਚਦਾ ਨਹੀਂ, ਪ੍ਰੇਮ ਪੈਦਾ ਨਹੀਂ ਹੋਏ, ਇੱਕਦਮ ਨਹੀਂ ਪੈਦਾ ਹੋ ਜਾਣਾ ਪ੍ਰੇਮ, ਇਹ ਹੌਲੀ ਹੌਲੀ ਪੈਦਾ ਹੋ, ਹੌਲੀ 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 ਪ੍ਰੇਮ ਪੈਦਾ ਹੋਊਗਾ। ਜੇ ਮਨ ਪ੍ਰੇਮ ਵਾਲੇ ਪਾਸੇ ਨੂੰ ਨਹੀਂ ਆਉਂਦਾ, ਸ਼ੰਕਾਵਾਦੀ ਹੈ ਮਨ, ਇਹ ਹੌਲੀ ਹੌਲੀ ਮਨ ਨੂੰ ਪ੍ਰੇਮ ਵਾਲੇ ਪਾਸੇ ਲਿਆਉਣਾ, ਨਫ਼ਰਤ ਵਾਲਾ ਪਾਸਾ ਤਿਆਗਣਾ, ਇੱਕਦਮ ਨਹੀਂ ਪ੍ਰੇਮ ਪੈਦਾ ਹੋਣਾ। ਹਾਂਜੀ, ਪਰਮ ਸਿਆਣਪ ਵਾਲੀ ਗੱਲ ਇਹ ਹੈ ਕਿ ਮਨ ਦੇ ਉੱਤੇ ਜ਼ੋਰ ਰੱਖੋ ਵੀ ਪ੍ਰੇਮ ਕਰਨਾ ਸਭ ਨੇ, ਕਿਉਂਕਿ ਜਿਨ ਪ੍ਰੇਮ ਕੀਓ ਜਿਹਦਾ ਪ੍ਰਭ ਪਾਉਣਾ ਪਿਆਰਿਆ ਤਾਂ ਤਾਂ ਕਰ ਲੈ ਪ੍ਰੇਮ, ਜੇ ਨਹੀਂ ਪਾਉਣਾ ਤਾਂ ਨਾ ਕਰ।
ਤਿਨ ਹੀ ਪ੍ਰਭ ਪਾਇ।
ਤੇ ਫੇਰ ਇਹ ਕਰੂਗਾ, ਇਹਦੀ ਮਜਬੂਰੀ ਹੈ ਕਿ ਪ੍ਰਭ ਨੇ ਪਾਉਣਾ। ਸ਼ਰਤ ਇਹ ਲਾਤੀ ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇ।
ਤੇ ਪ੍ਰਭ ਭੇਖ ਬਣਾਏ ਤੇ ਪ੍ਰਭ ਨਹੀਂ ਮਿਲਣਾ, ਕੁਝ ਵੀ ਕਰ ਲੈ ਪ੍ਰਭ ਨਹੀਂ ਮਿਲਣਾ, ਪ੍ਰੇਮ ਕਰੇ ਤੇ ਪ੍ਰਭ ਮਿਲੂਗਾ। ਫਿਰ ਇਹਦੀ ਮਜਬੂਰੀ ਹੈ, ਜੇ ਫੇਰ ਨਹੀਂ ਕਰਦਾ ਪ੍ਰਭ ਨੂੰ, ਇਹਨੇ ਪ੍ਰਭ ਪ੍ਰਭ ਨੂੰ ਨਹੀਂ ਮਿਲਣਾ। ਪ੍ਰਭ ਪਾਉਣ ਵਾਲਾ ਪਖੰਡ ਹੈ ਇਹਦਾ। ਫਿਰ ਜੇ ਇੱਥੇ ਆ ਕੇ ਵੀ ਨਹੀਂ ਮੰਨਦਾ, ਫਿਰ ਇਹ ਪਖੰਡੀ ਹੈ, ਪ੍ਰਭ ਨਹੀਂ ਪਾਉਣਾ ਇਹਨੇ, ਇਹ ਬਹਿਰੂਪੀ ਹੈ। ਗੱਲਾਂ ਕਰਦਾ ਧਰਮ ਦੀਆਂ, ਇਰਾਦਾ ਨਹੀਂ ਇਹਦਾ ਧਰਮ ਧਾਰਨ ਕਰਨ ਦਾ। ਫਿਰ ਇਹ ਗੱਲ।